ਲਓ ਜੀ, ਫਾਰਮ ਵਾਲਿਆਂ ਦੇ ਕੰਮ ਦੇਖ ਲਓ। ਆਹ ਪੈਕਿੰਗ ਸਾਡੀ ਕਰਕੇ ਰੱਖੀ ਪਈ ਸੀਗੀ, ਹੁਣ ਸਵੇਰੇ ਕਰ ਲਈ। ਵੀਰੇ ਆਏ ਨੇ ਬਾਹਰੇ ਹਨਾ, ਉਹਨਾਂ ਨੂੰ ਫੜਾਉਣੇ ਨੇ ਹੁਣ ਇਹ ਚਿਕਸ। ਟਾਈਮ ਦੀ ਸ਼ਾਰਟੇਜ ਇਸ ਤਰ੍ਹਾਂ ਦੀ ਹੁੰਦੀ ਆ, ਅਸੀਂ ਸਵੇਰ ਦੇ ਟਾਈਮ ਇਹ ਪੈਕਿੰਗ ਦਾ ਕੰਮ ਨਿਬੇੜਦੇ ਸੀ। ਉਹਨਾਂ ਦਾ ਫੋਨ ਆਇਆ ਹੋਇਆ ਸੀ ਵੀ ਅਸੀਂ ਆਵਾਂਗੇ, ਮਿਲਾਉਣੇ ਆ ਤੁਹਾਨੂੰ ਉਹਨਾਂ ਨਾਲ ਵੀ। ਲਓ ਜੀ, ਇੱਕ ਮਿੰਟ, ਮੈਂ ਗੇਟ ਖੋਲਦੀ ਹਾਂ।
ਠੀਕ ਹੈ
ਦੇਖੋ ਜੀ, ਅੰਦਰ ਪੱਖੇ ਨੀਚੇ ਰੱਖੇ ਹੋਏ ਸੀਗੇ ਪੈਕਿੰਗ ਕਰਕੇ। ਲਓ ਜੀ, ਮਿਲੋ ਤੁਸੀਂ। ਹਾਂਜੀ, ਹੋਰ ਰਾਜੇ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਕਿੱਥੋਂ ਆਏ ਹੋ ਰਾਜੇ ਤੁਸੀਂ?
ਅਸੀਂ ਕੁੱਪ ਤੋਂ ਜੀ।
ਕੁੱਪ ਤੋਂ। ਤੁਹਾਨੂੰ ਕਿੱਥੋਂ ਪਤਾ ਲੱਗਿਆ ਸੀ ਸਾਡੇ ਬਾਰੇ?
YouTube 'ਤੇ ਪਤਾ ਲੱਗਿਆ ਸੀਗਾ ਜੀ।
ਅੱਛਾ, ਵੀਡੀਓਜ਼ ਦੇਖਦੇ ਸੀ ਸਾਡੀਆਂ?
ਉੱਚੀ ਬੋਲੋ ਵੀਰੇ।
ਹਾਂਜੀ ਹਾਂਜੀ, ਵੀਡੀਓ ਦੇਖਦੇ ਸੀਗੇ।
ਅੱਛਾ, ਕਿਸ ਤਰ੍ਹਾਂ ਦਾ ਲੱਗਦਾ ਤੁਹਾਨੂੰ?
ਵਧੀਆ ਲੱਗਦਾ ਜੀ, ਜਿੱਦਾਂ ਸੀਗਾ ਉੱਦਾਂ ਹੀ ਆ।
ਅੱਛਾ।
ਹਾਂਜੀ।
ਹਾਂ ਹਾਂ, ਤੁਸੀਂ ਕਿੱਦਾਂ ਕੀ ਸਟੱਡੀ ਕਰਦੇ ਹੋ?
ਹਾਂਜੀ।
ਅੱਛਾ।
ਹਾਂਜੀ, ਪਲੱਸ ਟੂ ਪਾਸ ਆ। ਹਾਂਜੀ।
ਅੱਛਾ, ਕਾਹਦੇ ਨਾਲ ਕਰੀਏ plus two?
Plus two arts ਜੀ।
ਅੱਛਾ, ਹੁਣ ਅੱਗੇ ਤੁਸੀਂ ਨਾਲੋਂ ਨਾਲ ਪਾਪਾ ਨੇ ਕਰਨਾ ਕੰਮ ਕਿ ਤੁਸੀਂ ਕਰਨਾ?
ਹਾਂਜੀ, ਬਸ ਇਕੱਠੇ ਹੀ ਆ ਜੀ, ਥੋੜ੍ਹਾ ਜਿਹਾ ਚਿਰ ਦੇਖਣਾ।
ਅਸੀਂ ਬਾਹਰੋਂ ਆਏ ਹੋਏ ਹਾਂ, ਅਸੀਂ ਨਿਊਜ਼ੀਲੈਂਡ ਤੋਂ।
ਅੱਛਾ ਜੀ। ਅੱਛਾ ਵੀਰ ਜੀ।
ਅਤੇ ਜਾਣੀ ਬੱਚੇ ਹਜੇ ਬਾਹਰ ਹੀ ਆ। ਅਸੀਂ ਘਰ ਸਾਡਾ ਬਹੁਤ ਵੱਡਾ ਸ਼ੈੱਡ ਆ, ਉਹ 'ਚ ਅਸੀਂ ਜਾਣੀ ਪਹਿਲਾਂ
ਅੱਛਾ ਜੀ।
ਵੀ ਇੱਦਾਂ ਹੀ।
ਥੋੜ੍ਹੇ ਜਿਹੇ ਹੌਲੀ ਹੌਲੀ ਲੈ ਰੱਖ ਕੇ ਥੋੜ੍ਹੇ ਰੱਖੇ ਵੀ ਆ ਸਾਡੇ, ਹੁਣ ਥੋੜ੍ਹੇ
ਠੀਕ ਹੈ ਜੀ, ਠੀਕ ਹੈ।
ਹਾਂਜੀ।
ਵਧਾਵਾਂਗੇ ਅਤੇ ਜਿਵੇਂ ਜਿਵੇਂ ਇਹਦਾ ਸਾਨੂੰ ਵਧੀਆ ਲੱਗਿਆ ਗਾਹਾਂ ਦੀ ਗਾਹਾਂ ਵਧਾਵਾਂਗੇ ਇਹ ਕੰਮ।
ਓਕੇ। ਠੀਕ ਹੈ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਹਾਂ, ਅਤੇ ਅਸੀਂ ਵੀ ਘਰੇ ਵਾਲੇ ਹੀ ਹਾਂ।
ਅੱਛਾ ਵੀਰੇ।
ਕੁੱਪ ਕਲਾਂ ਲੈਣੇ
ਕੁੱਪ ਖੁਰਦ ਮੇਨ ਰੋਡ 'ਤੇ ਕੋਠੀ ਆਪਣੇ ਬਣੀ।
ਹਾਂਜੀ ਹਾਂਜੀ, ਮੇਨ ਤੇ ਹੀ ਜੀ।
ਠੀਕ ਹੈ ਵੀਰੇ।
ਮੇਨ 'ਤੇ, ਹਾਂ, ਲੁ ਮਲੇਰਕੋਟਲਾ ਤੋਂ ਲੁਧਿਆਣਾ।
ਠੀਕ, ਓਕੇ। ਲੁਧਿਆਣੇ ਵਾਲੇ ਤੋਂ,
ਹਾਂ, ਹੁਣੇ ਬਣਾਏ ਨਵੇਂ।
ਓਕੇ ਵੀਰੇ।
ਠੀਕ ਹੈ ਜੀ। ਹਮ। ਚਲੋ ਵੀਰੇ, ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ ਸਾਨੂੰ ਵੀ ਹਨਾ ਤੁਸੀਂ।
ਠੀਕ ਹੈ, ਕੋਈ ਗੱਲ ਨਹੀਂ, ਵਧੀਆ ਕੰਮ ਹੈ ਵੀਰੇ।
ਹਾਂਜੀ।
ਹਾਂਜੀ, ਠੀਕ ਹੈ ਜੀ। ਲਓ ਜੀ, ਉਸ ਤੋਂ ਬਾਅਦ ਆਪਣੇ ਕੋਲੇ ਇਹ ਵੀਰੇ ਆਏ ਨੇ, ਆਪਾਂ ਇਹਨਾਂ ਨੂੰ ਪੁੱਛਦੇ ਹਾਂ, ਗੱਲਬਾਤ ਕਰਦੇ ਹਾਂ ਕਿੱਥੋਂ ਆਏ ਨੇ ਤੇ ਕਿਵੇਂ ਆਪਣੇ ਬਾਰੇ ਪਤਾ ਲੱਗਿਆ। ਹਾਂਜੀ ਵੀਰੇ, ਦੱਸੋ।
ਸਾਨੂੰ ਜੀ YouTube ਤੋਂ ਪਤਾ ਲੱਗਿਆ ਸੀ ਜੀ ਤੁਹਾਡੇ ਬਾਰੇ।
ਠੀਕ ਹੈ।
ਅਸੀਂ ਜ਼ੀਰਕਪੁਰ ਤੋਂ ਆਏ ਹਾਂ ਜੀ, ਬੱਚਿਆਂ ਬਾਰੇ ਬੁਕਿੰਗ ਕਰਨ ਤੇ ਪਤਾ ਕਰਨ ਵਾਸਤੇ ਜੀ, ਆਰ ਆਈ ਬਰੀਡ ਤੇ ਬਲੈਕ ਐਸ ਲੋਕ ਦੇ ਬਾਰੇ।
ਠੀਕ ਹੈ। ਠੀਕ ਹੈ।
ਠੀਕ ਹੈ ਤੇ
ਹਾਂਜੀ।
ਅਸੀਂ ਛੇ ਸੌ ਬੱਚੇ ਦੀ ਬੁਕਿੰਗ ਵਾਸਤੇ ਆਏ ਹਾਂ ਜੀ। ਅਸੀਂ ਆਪਣਾ ਜ਼ੀਰਕਪੁਰ ਤੋਂ ਆਏ ਜੀ। ਸਾਨੂੰ ਬਹੁਤ ਵਧੀਆ ਡੀਲਿੰਗ ਲੱਗੀ ਇਹਨਾਂ ਦੀ ਜੀ। ਵੀਡੀਓ ਵੀ ਬਹੁਤ ਦੇਖੀਆਂ ਨੇ YouTube ਦੇ ਉੱਤੇ ਜੀ ਇਹਨਾਂ ਦੀਆਂ, ਅਤੇ ਹੁਣ ਅਸੀਂ ਆਏ ਹਾਂ ਜੀ, ਸਾਨੂੰ ਬਹੁਤ ਵਧੀਆ ਟਰੀਟਮੈਂਟ ਮਿਲਿਆ ਇਹਨਾਂ ਤੋਂ ਆਉਂਦਿਆਂ ਨੂੰ ਜੀ।
ਹਾਂਜੀ ਵੀਰੇ, ਦੇਖੋ ਆਪਣੇ ਕੋਲੇ ਹਨਾ ਸਾਰਾ ਦਿਨ ਵੀਰਾ ਭੈਣ ਆਉਂਦੇ ਰਹਿੰਦੇ ਨੇ, ਆਪਾਂ ਤੁਹਾਨੂੰ ਮਿਲਾਉਂਦੇ ਰਹਿੰਦੇ ਆ ਹਨਾ। ਜੋ ਆਪਾਂ ਗੱਲਾਂ ਬਾਤਾਂ ਕਰਦੇ ਆ, ਆਪਾਂ ਨੂੰ ਚੰਗਾ ਲੱਗਦਾ ਹਨਾ ਮਿਲ ਕੇ, ਆਪਾਂ ਤੋਂ ਆਪਾਂ ਨੂੰ ਵੀ ਕੁਝ ਸਿੱਖਣ ਨੂੰ ਮਿਲਦਾ ਤੇ ਆਪਾਂ ਨੂੰ ਵੀ ਬਹੁਤ ਕੁਝ ਸਿਖਾ ਕੇ ਜਾਂਦੇ ਨੇ। ਤੇ ਇਹੀ ਸੀਗਾ ਵੀ ਚਲੋ ਤੁਹਾਨੂੰ ਮਿਲਾ ਦਿੰਨੇ ਆ ਹਨਾ, ਜਿਹੜੇ ਵੀਰੇ ਹੁਣ ਆਏ ਸੀ, ਤੇ ਹੁਣ ਕਰਦੇ ਆ ਅੱਗੇ ਕੰਮ ਦਾ।
Poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਅ, ਆਪਣੇ ਕੋਲ ਲੁਧਿਆਣੇ ਤੋਂ ਵੀਰ ਆਏ ਨੇ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ ਤੇ ਦੱਸਣਗੇ ਸਾਡੇ ਕੋਲ ਕਿਵੇਂ ਇਹਨਾਂ ਨੇ ਪਹੁੰਚ ਕੀਤੀ, ਕਿੱਥੋਂ ਇਹਨਾਂ ਨੂੰ ਸਾਡੇ ਬਾਰੇ ਪਤਾ ਲੱਗਿਆ, ਕੀ ਮਹਿਸੂਸ ਕਰਦੇ ਨੇ ਤੇ ਕਿਹੋ ਜਿਹਾ ਇਹਨਾਂ ਦਾ ਸੈਟਅਪ ਨੂੰ ਤਿਆਰ ਕੀਤਾ ਲੁਧਿਆਣੇ, ਕੀ ਕੀ ਹੋਰ ਕੰਮ ਕਰਦੇ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਇਹਦੇ ਬਾਰੇ ਦੱਸੋ ਜੀ, ਕਿਵੇਂ ਤੁਹਾਨੂੰ ਪਤਾ ਲੱਗਿਆ ਸੀ ਸਾਡੇ ਬਾਰੇ?
ਮੈਂ ਤਾਂ ਜੀ ਸਰਚ ਕਰਦਾ ਪਿਆ ਸੀ YouTube ਦੇ ਉੱਤੇ ਵੀ ਮੈਨੂੰ ਬਲੈਕ ਐਸਟਰਲੋਕ ਤੇ ਚਾਹੀਦੇ ਸੀ, ਤੇ ਉਹਦੇ 'ਚ ਸਭ ਤੋਂ ਨੰਬਰ ਵਨ ਤੇ ਤੁਹਾਡਾ ਹੀ ਬਾਰ-ਬਾਰ ਵੀਡੀਓਜ਼ ਆ ਰਹੀਆਂ ਸੀਗੀਆਂ।
ਠੀਕ ਹੈ ਜੀ।
ਤਾਂ ਤੁਹਾਡਾ ਗੱਲ ਕਰਨ ਦਾ ਤਰੀਕਾ ਔਰ ਸਮਝਾਉਣ ਦਾ ਤਰੀਕਾ ਮੈਨੂੰ ਵਧੀਆ ਲੱਗਿਆ। ਮੈਂ ਤੁਹਾਨੂੰ ਫਿਰ ਕੰਟੈਕਟ ਕੀਤਾ ਤੇ ਆਪਾਂ ਤੁਹਾਨੂੰ ਬੁਕਿੰਗ ਦੇ ਦਿੱਤੀ।
ਹਾਂਜੀ।
ਬੁਕਿੰਗ ਦੇਣ ਤੋਂ ਬਾਅਦ ਫਿਰ ਮੈਂ ਅੱਜ ਇਹਨਾਂ ਕੋਲੋਂ ਡਿਲੀਵਰੀ ਲੈਣ ਆਇਆ ਸੀ ਔਰ ਮੇਰਾ ਓਵਰਆਲ ਐਕਸਪੀਰੀਅੰਸ ਵਧੀਆ ਰਿਹਾ।
ਇਹਨਾਂ ਦੀ ਕ ਜੀ ਜੀ ਠੀਕ ਹੈ ਜੀ। ਕਿਹੜੇ ਕਿਹੜੇ ਬਰੀਡ ਤੁਸੀਂ?
ਮੈਂ ਕੜਕਨਾਥ ਤੇ ਬਲੈਕ ਐਸਟਰਲੋਕ।
ਕੜਕਨਾਥ ਅਤੇ ਇਸ ਤੋਂ ਬਾਅਦ ਇਲਾਵਾ ਤੁਹਾਡਾ ਕੀ ਕੀ ਕੰਮ ਕਾਰ ਹੈ ਜੀ?
ਦੇਖੋ, ਸਾਡਾ ਕੰਮ ਹੈਗਾ ਕਿ ਇੱਕ ਮਲਟੀ ਕੈਟਾਗਰੀ ਦਾ ਕੰਮ ਹੈ, ਇੱਕ ਬੱਚਿਆਂ ਨੂੰ ਸਿਖਾਉਣਾ ਫਾਰਮਿੰਗ ਦੇ ਲਈ, ਪਲੱਸ ਅਸੀਂ ਬੱਚਿਆਂ ਦੀ ਸਪੋਰਟਸ ਦੀ ਅਕੈਡਮੀ ਖੋਲ੍ਹੀ ਹੋਈ ਹੈ ਤੇ ਫਾਰਮਿੰਗ ਵੀ ਸਿਖਾਉਂਦੇ ਹਾਂ ਨਾਲ।
ਠੀਕ ਹੈ ਜੀ। ਹਾਂਜੀ।
ਤਾਂ ਜੁਆਇੰਟ ਵੈਂਚਰ ਹੈ ਇੱਕ ਤਰ੍ਹਾਂ ਦਾ। ਲੁਧਿਆਣੇ 'ਚ ਅਸੀਂ ਇੱਕ ਨਵਾਂ ਸੈਟਅਪ ਸ਼ੁਰੂ ਕੀਤਾ ਤੇ ਉਹਦੇ 'ਚ ਸਾਨੂੰ ਭਾਜੀ ਤੁਹਾਡਾ ਵੀ ਸਹਿਯੋਗ ਚਾਹੀਦਾ, ਔਰ ਜੋ ਵੀ YouTube ਵਾਲੀ ਫੈਮਿਲੀ ਦੇਖਦੇ ਪਏ ਆ, ਕੱਲ੍ਹ ਤੋਂ ਅਸੀਂ ਵੀ ਆਪਣੀ ਵੀਡੀਓਜ਼ ਪਾਉਣੀਆਂ ਸ਼ੁਰੂ ਕਰਾਂਗੇ, ਤਾਂ ਤੁਸੀਂ ਉਹਦੇ 'ਚ ਵੀ ਸਾਨੂੰ ਸਪੋਰਟ ਕਰਨਾ।
ਅੱਛਾ, ਜ਼ਰੂਰ ਕਰਾਂਗੇ ਜੀ। ਠੀਕ ਹੈ ਜੀ, ਜ਼ਰੂਰ ਜ਼ਰੂਰ ਕਰਾਂਗੇ ਜੀ। ਅਤੇ ਨਾਲ ਤੁਸੀਂ ਗੋਟ ਫਾਰਮਿੰਗ ਦਾ ਵੀ ਕੀਤਾ ਅਤੇ ਸਾਰਾ ਐਨੀਮਲ ਜੀ।
ਹਾਂਜੀ ਹਾਂਜੀ, ਗੋਟ ਗੋਟ ਫਾਰਮਿੰਗ, ਮਤਲਬ ਉਹ ਸਾਰੇ ਐਨੀਮਲਸ ਅਸੀਂ ਪਿੱਛੇ ਇੱਕ ਛੋਟਾ ਜਿਹਾ ਜ਼ੂ ਬਣਾ ਰਹੇ ਹਾਂ, ਮਿਨੀ ਜ਼ੂ ਬਣਾ ਰਹੇ ਹਾਂ।
ਠੀਕ ਹੈ ਜੀ। ਅਤੇ ਤੁਹਾਡਾ ਬਹੁਤ ਧੰਨਵਾਦ ਹੈ ਜੀ ਸਾਡੇ ਕੋਲ ਪਹੁੰਚਣ 'ਤੇ। ਮੈਡਮ ਵੀ ਆਏ ਨੇ ਨਾਲ, ਸਾਡੀ ਭੈਣ, ਅਤੇ ਇਹਨਾਂ ਨਾਲ ਵੀ ਦੋ ਗੱਲਾਂ ਅਸੀਂ ਕਰਾਂਗੇ ਜੀ। ਕਿਵੇਂ ਲੱਗਦਾ ਜੀ ਤੁਹਾਨੂੰ ਅਤੇ ਕੀ ਕਹਿਣਾ ਚਾਹੋਗੇ ਤੁਸੀਂ ਇਹ?
ਸਰ, ਬਹੁਤ ਵਧੀਆ ਹੈ, ਮਤਲਬ ਇਸ ਚੀਜ਼ ਨੂੰ ਹੋਰ ਅੱਗੇ ਵਧਾਉਣਾ ਚਾਹੀਦਾ ਅਤੇ ਕਿਉਂਕਿ ਬਹੁਤ ਲੋੜ ਹੈਗੀ ਹੈ।
ਜੀ ਜੀ।
ਜਿੱਦਾਂ ਜਿੱਦਾਂ ਜਮਾ ਟਾਈਮ ਚੇਂਜ ਹੋ ਰਿਹਾ, ਬੰਦੇ ਵੈਸੇ ਅੱਗੇ ਜਾਈ ਜਾ ਰਹੇ, ਆਪਣੀ ਹੈਲਥ ਦੇ ਵਾਈਜ਼ ਨਹੀਂ ਉਹ ਕੁਛ ਕਰ ਪਾ ਰਹੇ, ਅਤੇ ਇਸ ਲਈ ਆਪਾਂ ਨੂੰ ਇਹ ਚੀਜ਼ ਕਰਨੀ ਚਾਹੀਦੀ ਹੈ।
ਹਾਂਜੀ ਹਾਂਜੀ
ਐਕਟੀਵਿਟੀ ਹੋ ਗਈ ਜਾਂ ਫਾਰਮਿੰਗ ਹੋ ਗਈ ਜਾਂ ਨੈਚੁਰਲ ਵੇ, ਮਤਲਬ ਆਪਾਂ ਨੂੰ ਜਾਣਾ ਚਾਹੀਦਾ ਜਿਹੜਾ ਆਪਾਂ ਕਰਦੇ ਪਏ ਹਾਂ, ਐਗਰੋ ਹੋ ਗਿਆ ਅਤੇ ਫਾਰਮਿੰਗ ਵਗੈਰਾ ਹੋ ਗਈ, ਉਹ ਆਪਾਂ ਨੂੰ ਨੈਚੁਰਲ ਵੇ ਹੀ ਕਰਨੀ ਚਾਹੀਦੀ ਹੈ ਤਾਂ ਕਿ ਅਸੀਂ ਆਪਣੀ ਹੈਲਥ ਵੱਲ ਜ਼ਿਆਦਾ ਧਿਆਨ ਦੇ ਸਕੀਏ।
ਹਾਂਜੀ ਹਾਂਜੀ। ਅਤੇ ਬਾਈ ਜੀ ਸਾਡੇ ਗੁਆਂਢੀ ਪਿੰਡ ਤੋਂ ਨੇ ਅਤੇ ਇਹਨਾਂ ਦਾ ਪਿੰਡ ਹੈਗਾ ਨੇੜੇ ਸਾਡੇ ਬਾਲੀਆਂ, ਕੱਟੂ ਵਾਲੀਆਂ ਕਹਿ ਦਿੰਦੇ ਹਾਂ ਅਸੀਂ, ਅਤੇ ਇਹ ਵੀ ਨਾਲ ਆਏ ਨੇ, ਇਹਨਾਂ ਦਾ ਵੀ ਨਾਲ ਮਤਲਬ ਸਾਂਝੇ ਹੀ ਹੈ ਵੀਰ ਉਹਨਾਂ ਦੇ ਕੰਮ।
ਹਾਂਜੀ।
ਅਤੇ ਦੱਸੋ ਜੀ ਕੋਈ ਤੁਸੀਂ ਵੀ ਗੱਲਬਾਤ ਸਾਂਝੀ ਕਰੋ
ਨਹੀਂ ਨਹੀਂ, ਭਾਈ ਦਾ ਬਹੁਤ ਸੁਭਾਅ ਵਧੀਆ ਲੱਗਿਆ ਜੀ।
ਜੀ।
ਐਵੇਂ ਕਹੀਏ ਵੀ ਮੈਨੂੰ ਘੱਟ ਹੀ ਆਉਂਦਾ।
ਚਲੋ ਉਹ ਤਾਂ ਠੀਕ ਹੈ ਜੀ, ਸਾਨੂੰ ਖੁਸ਼ੀ ਹੁੰਦੀ ਹੈ ਜੀ।
ਅਹ ਮੈਂ ਕੈਮਰਾ ਦੇਖ ਕੇ ਥੋੜ੍ਹਾ ਜਿਹਾ ਨਰਵਸ ਹੋ ਜਾਂਦਾ ਜੀ।
ਹਾਂ, ਨਹੀਂ ਕੋਈ ਗੱਲ ਨਹੀਂ, ਚਲੋ ਹੌਲੀ ਹੌਲੀ ਤੁਹਾਨੂੰ ਇਹ ਸੋਸ਼ਲ ਮੀਡੀਆ 'ਤੇ ਲੈ ਕੇ ਆਵਾਂਗੇ ਅੱਗੇ, ਕੋਈ ਗੱਲ ਨਹੀਂ, ਹੋ ਸਕਦਾ ਫਿਰ ਤੁਸੀਂ ਸਾਡੇ ਤੋਂ ਵੀ ਅੱਗੇ ਹੋ।
ਅਹ ਹਾਂਜੀ ਹਾਂਜੀ, ਜ਼ਰੂਰ। ਬਿਲਕੁਲ ਬਿਲਕੁਲ।
ਠੀਕ ਹੈ ਜੀ। ਅਤੇ ਜਿੰਨਾ ਵੀ ਵੀਰਾਂ ਨੇ ਬੁਕਿੰਗ ਕਰਵਾਉਣੀ ਹੈ, ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ 'ਤੇ ਬੁਕਿੰਗ ਕਰਵਾ ਸਕਦੇ ਹੋ ਜੀ। ਅਤੇ ਬਾਕੀ ਸਾਡੇ Grewal poultry king YouTube channel ਹੈ ਅਤੇ ਗਰੇਵਾਲ ਪੰਜਾਬੀ ਬਲੌਗ ਇਹ ਸਾਡਾ ਬਲੌਗ ਦਾ ਚੈਨਲ ਹੈ। ਅਤੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੈ ਜਾਂ ਕੋਈ ਹੋਰ ਗੱਲਬਾਤ ਕਰਨੀ ਹੈ, ਜਿਨ੍ਹਾਂ ਨੇ ਨਹੀਂ ਵੀ ਕੋਈ ਚਿਕਸ ਕਦੇ ਵੀ ਸਾਡੇ ਤੋਂ ਲਈ, ਅਸੀਂ ਉਹਨਾਂ ਦੀ ਵੀ ਹੈਲਪ ਕਰ ਦਿੰਦੇ ਹਾਂ। ਪਰ ਤੁਸੀਂ ਇੱਕ ਇਹ ਦੱਸ ਦਿਆ ਕਰੋ ਵੀ ਕਿਹੜੀ ਬਰੀਡ ਹੈ ਅਤੇ ਕਿੰਨੇ ਟਾਈਮ ਦੇ ਸਾਡੇ ਕੋਲ ਚਿਕਸ ਨੇ ਅਤੇ ਕਿ ਕਿਹੜੀ ਹੈਚਰੀ ਦੇ ਨੇ, ਇਸ ਤਰ੍ਹਾਂ ਉਹ ਜ਼ਰੂਰੀ ਹੁੰਦਾ ਹੈ। ਬਾਕੀ ਵੈਕਸੀਨ ਸਾਰੀ ਸਾਡੀ ਕੀਤੀ ਹੁੰਦੀ ਹੈ ਅਤੇ ਸਾਡੇ ਕੋਲ ਬਲੈਕ ਐਸਟਰਲੋਪ, ਆਰ I R ਜਾਂ ਜਿਹੜੀ ਵੀ ਬਰੀਡ ਤੁਹਾਨੂੰ ਚਾਹੀਦੀ ਹੈ ਮਿਲ ਜਾਊਗੀ ਜੀ, ਅਤੇ ਪਿਓਰ ਬਰੀਡ ਅਸੀਂ ਦੇਵਾਂਗੇ ਤੁਹਾਨੂੰ, ਇਹ ਵਾਅਦਾ ਤੁਹਾਡੇ ਨਾਲ। ਸਤਿ ਸ਼੍ਰੀ ਅਕਾਲ ਜੀ।